ਹਾਂਜੀ ਦੋਸਤੋ, ਸਤਿ ਸ੍ਰੀ ਅਕਾਲ, ਸਵਾਗਤ ਆ ਤੁਹਾਡਾ ਅੱਜ ਦੀ ਵੀਡੀਓ 'ਚ। ਤੁਸੀਂ ਸਾਰਿਆਂ ਵੀਰਾਂ ਭਾਈਆਂ ਦਾ ਬਹੁਤ ਬਹੁਤ ਧੰਨਵਾਦ ਜਿਹੜੇ ਆਪਣੀਆਂ ਵੀਡੀਓ ਨਾਲ ਜੁੜੇ ਹੋਏ ਹੋ। ਅਤੇ ਬਾਕੀ ਅੱਜ ਦਾ ਜਿਹੜਾ ਵਿਸ਼ਾ, ਆਪਾਂ ਆਪਣੇ ਔਰਗੈਨਿਕ ਖੇਤ ਵਿੱਚ ਬੱਕਰੀਆਂ ਚਾਰ ਚਰਵਾ ਰਹੇ ਹਾਂ। ਆਹ ਸਾਹਮਣੇ ਦਿਖਦੀਆਂ ਨੇ ਤੁਹਾਨੂੰ ਬੱਕਰੀਆਂ। ਇਹਦਾ ਵੀ ਇੱਕ ਕਈ ਵੀਰ ਦੱਸਦੇ ਨੇ ਵੀ ਮੰਨ ਲਓ ਵੀ ਚਰਾਈਆਂ ਤਾਂ ਆਪਾਂ ਹੁਣ ਇਹ ਪਹਿਲੀ ਸਾ ਪਹਿਲੀ ਵਾਰ ਆ, ਪਰ ਇਹਦਾ ਦੱਸ ਰਹੇ ਨੇ ਵੀ ਇਹਦੇ ਨਾਲ ਕਣਕ ਕਾਫੀ ਫੈੜਦੀ ਹੈ। ਆਪਣੀ ਔਰਗੈਨਿਕ ਕਣਕ ਹੈ, ਇਹਦੇ ਵਿੱਚ ਕੁਛ ਹੋਰ ਚੀਜ਼ ਆਪਾਂ ਇੱਦਾਂ ਦੀ ਨਹੀਂ ਪਾਉਂਦੇ ਵੀ ਜਿਹੜੀ ਇਹਨਾਂ ਲਈ ਹਾਨੀਕਾਰਕ ਹੋਵੇ। ਬਾਕੀ ਤੁਸੀਂ ਦੇਖ ਹੀ ਰਹੇ ਹੋ ਆ ਸਾਹਮਣੇ ਵੀ ਕਣਕ ਕਿੱਦਾਂ ਕਿੱਦਾਂ ਖਾ ਰਹੀਆਂ ਨੇ। ਇਹ ਪੱਟਦੀਆਂ ਨਹੀਂ। ਪਾਣੀ ਨੂੰ ਵੀ ਆਪਾਂ ਨੂੰ ਹੁਣ ਆਹ ਦੂਹਰਾ ਜਿਹੜਾ ਪਹਿਲਾਂ ਪਾਣੀ ਲਾਇਆ, ਜਾਣੀ ਪਹਿਲੀ ਤਾਂ ਆਪਾਂ ਇੱਕ ਜਿੱਦਣ ਇਹ ਕਣਕ ਬੀਜੀ ਤੀ ਉੱਦਣ ਸਿੰਜੀ ਕਰੀ ਤੀ, ਉਹ ਵੀ ਉਹ ਕਣਕ ਜੰਮਣ ਵਾਸਤੇ। ਆ ਜਿਹੜੀ ਹੁਣ ਕਰ ਰਹੇ ਇੱਕ ਪਾਣੀ ਹੋਰ ਤਿੰਨ ਚਾਰ ਦਿਨ ਹੋ ਗਏ ਜਦ ਲਾਇਆ ਤੀ, ਚਾਰ ਕੁ ਦਿਨ ਹੋ ਗਏ ਨੇ, ਜਾਣੀ ਅੱਜ ਇਹਨਾਂ 'ਤੇ ਆਪਾਂ ਬੱਕਰੀਆਂ ਚਰਵਾ ਰਹੇ ਹਾਂ ਵੀਰਾਂ ਤੋਂ। ਵੀਰ ਨਾਲ ਵੀ ਗੱਲਬਾਤ ਕਰਾਉਂਦੇ ਹਾਂ। ਹਾਂਜੀ ਵੀਰ ਜੀ, ਸਤਿ ਸ੍ਰੀ ਅਕਾਲ, ਕੀ ਹਾਲ ਚਾਲ ਨੇ?
ਸਹੀ ਗੱਲ ਬਾਈ ਜੀ। ਬਹੁਤ ਵਧੀਆ ਬਾਈ ਜੀ, ਬਹੁਤ ਵਧੀਆ ਜੀ।
ਥੋੜ੍ਹਾ ਜਿਹਾ ਉੱਚੀ ਬੋਲਿਓ। ਅੱਛਾ, ਤੁਸੀਂ ਇਹ ਕਿੰਨੇ ਕੁ ਆਪਣੇ ਪਿੰਡਾਂ 'ਚ ਜਾ ਕੇ ਇਹ ਇੱਦਾਂ ਖਵਾਉਂਦੇ ਹੋ ਵੀ ਕਣਕ ਦਾ ਇਹ?
ਤਕਰੀਬਨ ਆਪਾਂ ਨੂੰ ਤਿੰਨ ਚਾਰ ਪਿੰਡ ਤਾਂ ਜਰਗ ਦੇ ਲਵੇ ਲਵੇ ਪਏ ਦੇ ਨੇ ਵੀ, ਜਿਹੜੇ ਪਿੰਡ 'ਚ ਨਹੀਂ ਬੱਕਰੀਆਂ ਜੀ, ਜਿਵੇਂ ਹੁਣ ਮਤਲਬ ਨੇੜੇ ਨੇੜੇ ਦੇ ਪਿੰਡ ਨੇ ਜੀ।
ਹਾਂ।
ਕਿਵੇਂ ਹੁਣ ਮਤਲਬ ਦੂਰ ਹੋਰ ਨੇੜੇ ਦੂਰ ਨੇੜੇ ਵੀ ਜਾਂਦੇ ਆ ਜੀ, ਜਿੱਥੇ ਬੱਕਰੀਆਂ ਹੈਗੀਆਂ ਵੀ ਨੇ, ਵੀ ਕਈ ਉਹ ਲਾਣੇ ਉੱਥੇ ਵੀ ਚਰਾ ਲਏ ਦੇ ਨੇ ਜੀ ਕਹਿ ਕੇ ਜੀ।
ਹੂੰ। ਅੱਛਾ।
ਹਾਂ ਜੀ, ਵੀ ਮਤਲਬ ਤਕਰੀਬਨ ਚਾਰ ਦੇ ਚਾਰ ਪੰਜ ਪਿੰਡਾਂ ਦੇ ਵਿੱਚ ਜੀ ਅਸੀਂ।
ਅੱਛਾ।
ਹਾਂਜੀ।
ਜਿਹੜੇ ਹੁਣ ਇੱਕ ਵਾਰੀ ਚਰਾ ਲਈ ਜਿਹਦੇ ਬੱਕਰੀਆਂ ਮੰਨ ਲਓ ਵੀ ਉਹ ਖੇਤ 'ਚ ਆਪਣੇ 'ਚ, ਉਹ ਵਾਰੀ ਵਾਰੀ ਚਰਾ ਰਹੇ ਨੇ ਕਿ ਇੱਕ ਵਾਰੀ ਉਹ ਚਰਾ ਕੇ ਹਟ ਗਏ ਮੰਨ ਲਓ?
ਹਾਂਜੀ। ਨਹੀਂ ਜੀ ਨਹੀਂ, ਉਹਨਾਂ ਨੂੰ ਤਕਰੀਬਨ ਤਿੰਨ ਸਾਲ ਹੋ ਗਏ ਜੀ ਹੁਣ ਤੋਂ, ਦੋ ਤਿੰਨ ਸਾਲ, ਹਾਂ ਤਾਂ ਤੀਜਾ ਸਾਲ ਆ ਜੀ ਐਤਕੀ।
ਹਾਂ।
ਲਗਾਤਾਰ ਇਹ ਚਲਾਉਂਦੇ ਨੇ ਜੀ।
ਅੱਛਾ।
ਹਾਂ ਜੀ, ਵੀ ਮਤਲਬ ਨਤੀਜਾ ਵਧੀਆ ਜੀ ਇਹ ਚੀਜ਼ ਦਾ।
ਅੱਛਾ।
ਹਾਂਜੀ।
ਅੱਛਾ, ਹੋਰ ਦੱਸਿਓ ਵੀ ਇਹ ਇਹ ਪੱਟਦੀਆਂ ਤਾਂ ਨਹੀਂ ਹੈਗੀਆਂ ਇਹ?
ਨਹੀਂ ਜੀ ਨਹੀਂ, ਮਤਲਬ ਪਾਣੀ ਨੇੜੇ ਦੇ ਨਾਲ ਲੱਗਿਆ ਹੋਵੇ, ਜਿਵੇਂ ਦੋ ਤਿੰਨ ਦਿਨ ਹੋਏ ਹੋਣ ਪਾਣੀ ਲੱਗੇ ਨੂੰ ਜੀ, ਕਣਕ ਗਿੱਲੀ ਹੋਵੇ ਜੀ, ਉਹ 'ਚ ਨਾ ਜੀ ਫੇਰੇ।
ਹੂੰ ਹੂੰ ਹੂੰ।
ਜਿਵੇਂ ਪਾਣੀ ਲੱਗੇ ਤੋਂ ਹਫ਼ਤਾ ਬਾਅਦ ਆਪਾਂ ਚਾਰ ਸਕਦੇ ਹਾਂ ਜੀ, ਫੇਰ ਬੱਕਰੀ ਜੜ ਨਹੀਂ ਖਿੱਚਦੀ ਜੀ।
ਹਾਂ, ਉਹ ਮਤਲਬ ਜੜ ਇਹਦੀ ਮਜ਼ਬੂਤ ਹੁੰਦੀ ਆ ਥੱਲੇ।
ਹਾਂ ਜੀ, ਉੱਪਰੋਂ ਹੀ ਵੱਢੂ ਜੀ। ਹਾਂਜੀ ਹਾਂਜੀ।
ਇਹ ਤਾਂ ਇੱਕ ਤਕਰੀਬਨ ਇਹ ਜਿਹੜੀ ਆਪਣੀ ਕਣਕ ਹੈ, ਇਹ ਔਰਗਨ ਕਣਕ ਹੈ, ਇਹ ਤਾਂ ਛਿੱਟਾ ਦਿੱਤਾ ਹੋਇਆ, ਇਹ ਜਾਣੀ ਮਲਚਿੰਗ ਵਾਲੀ ਹੈ।
ਸਹੀ ਹੈ। ਹਾਂਜੀ।
ਵੀ ਇਹਦਾ ਤਾਂ ਜਿਹੜਾ ਦਾਣਾ ਵੀ ਉੱਪਰ ਆ, ਉਹ ਉਹਦੀ ਜੜ ਥੱਲੇ ਮਾਰ ਕੇ ਬੰਨ ਲਈ ਆ ਇਹਨੇ।
ਹਾਂਜੀ ਹਾਂਜੀ ਹਾਂਜੀ
ਉਹ ਦੂਜੀ ਹੁੰਦੀ ਆ ਮੰਨ ਲਓ ਵੀ ਧਰਤੀ ਦੇ ਵਿੱਚ, ਉਹਦੇ ਕਰਕੇ ਉਹ ਕਈ ਧਰਤੀ ਦੇ ਵਿੱਚ ਪੋਲੀ ਰਹਿੰਦੀ ਆ, ਇਹ ਜੜ ਥੱਲੇ ਨੂੰ ਮਜ਼ਬੂਤ ਹੁੰਦੀ ਹੈ ਜੜ।
ਹਾਂਜੀ ਹਾਂ ਹਾਂ ਮਤਲਬ ਇਹਦਾ ਐਂ ਆ ਵੀ ਮਤਲਬ ਜਦੋਂ ਆਪਾਂ ਬੱਕਰੀਆਂ ਛੱਡ ਲਈਆਂ ਜੀ, ਤਾਂ ਬੱਕਰੀਆਂ ਨੂੰ ਮਤਲਬ ਤੇਜ਼ ਨਾ ਕਰੋ ਜੀ, ਢਿੱਲੀਆਂ ਛੱਡ ਕੇ ਬੱਕਰੀਆਂ ਨੂੰ ਉਹ ਕਰੇ ਜੀ, ਮਤਲਬ ਜਿਹੜਾ ਫਿਰ ਖਿੱਚਦੀ ਨਹੀਂ ਹੈਗੀ ਜੀ ਬੱਕਰੀ।
ਹੂੰ। ਹਾਂ
ਕੱਲੀ ਕੱਲੀ ਹੋ ਕੇ ਬੱਕਰੀ ਚੁਗਦੀ ਆ ਜੀ, ਉਹਦੇ ਨਾਲ ਐਂ ਵੀ ਧੱਕਾ ਨਹੀਂ ਕਰਦੀਆਂ ਜੀ ਬੱਕਰੀਆਂ, ਮਤਲਬ ਵੀ ਖਿੱਚਦੀਆਂ ਜੜ ਨਹੀਂ ਖਿੱਚਦੀਆਂ ਜੀ, ਉੱਪਰੋਂ ਕੱਟਣਗੀਆਂ ਜੀ।
ਹਾਂ, ਇੱਧਰ ਨੂੰ। ਅੱਛਾ,
ਹਾਂਜੀ ਬਾਈ।
ਬਾਕੀ ਤੁਸੀਂ ਤਜਰਬਾ ਤਾਂ ਦੱਸੇ ਦਿੱਤਾ ਆਪਣਾ ਵੀ ਇਹ ਇਹਦੇ ਨਾਲ ਤੁਸੀਂ ਦੁਬਾਰਾ ਦੇਖੀ ਆ ਕਣਕ ਜਾ ਕੇ ਵੀ ਕਿੰਨੀ ਕੁ ਫੈੜੀ ਹੋਈ ਆ, ਵੀ ਮੰਨ ਲਓ ਵੀ ਉਹ।
ਹਾਂਜੀ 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 ਮਤਲਬ ਦੂਈਆਂ ਜਿਵੇਂ ਆਮ ਕਣਕ ਨੇ ਵੀ ਜਿਹਨਾਂ ਵਿੱਚ ਨਹੀਂ ਚਾਰਦੇ ਜੀ ਆਪਾਂ, ਤਕਰੀਬਨ ਉਹਨਾਂ ਨੂੰ ਵੀ ਮਤਲਬ ਇੰਚ ਦੋ ਇੰਚ ਦਾ ਫਰਕ ਪਾਉਂਦੀ ਆ ਜੀ ਕਣਕ।
ਹਾਂ। ਅੱਛਾ।
ਫੇਰ ਵੀ ਜੀ ਨਾਲੇ ਆਪਾਂ ਇਹਨੂੰ ਚਾਰ ਵੀ ਦਿੰਦੇ ਆ ਜੀ, ਉਹਦੇ ਨਾਲ ਫੇਰ ਵੀ ਉਹਨੂੰ ਘੇਰਦੀ ਆ ਜੀ ਮੂਹਰਿਓਂ।
ਹਾਂ, ਠੀਕ ਹੈ। ਆਹੋ, ਮੰਨ ਲਓ ਵੀ ਉਹਦੇ ਨਾਲ ਜ਼ਿਆਦਾ ਫੈੜ ਹੋ ਜਾਂਦਾ ਇਹਦਾ।
ਹਾਂ, ਫੈਟ ਵੱਧ ਹੁੰਦਾ ਜੀ ਉਹਦੇ ਨਾਲ ਜੀ।
ਹੂੰ।
ਹਾਂ,
ਹੋਰ ਹੋਰ ਕੋਈ ਗੱਲਬਾਤ?
ਬਸ ਠੀਕ ਹੈ ਜੀ।
ਠੀਕ ਹੈ, ਚੰਗਾ।
ਹਾਂਜੀ, ਸਹੀ।
ਆਹ ਦੇਖੋ ਵੀਰ, ਇਹ ਸਾਰੇ ਹੀ ਹੁਣ ਦਿਖਾਉਣਾ ਮੈਂ ਨੇੜੇ ਤੋਂ ਵੀ ਕਰਕੇ, ਬੱਕਰੀਆਂ ਇੱਥੇ ਚੋਗਦੀਆਂ ਨੇ। ਆ ਬੜੀ ਰੂਹ ਨਾਲ ਖਾ ਰਹੀਆਂ ਨੇ ਇਹਨੂੰ। ਜੇ ਤਾਂ ਆਪਾਂ ਇਹਨੂੰ ਅੱਗੇ ਅੱਗੇ ਤੋਰੀ ਜਾਂਦੇ ਹਾਂ ਫੇਰ ਖਿੱਚਦੀਆਂ ਹੁੰਦੀਆਂ ਨੇ, ਜਦੋਂ ਇਹ ਆਪਣੀ ਮਰਜ਼ੀ ਤੇ ਰੁੱਕ ਕੇ ਖਾਂਦੀਆਂ ਨੇ ਫੇਰ ਨਹੀਂ ਖਿੱਚਦੀਆਂ।
ਨਾ ਜੀ ਨਾ, ਫੇਰ ਨਹੀਂ ਜੜ ਆਉਂਦੀ।
ਹਾਂ, ਇੱਕ ਹੋਰ ਆ ਵੀਰ, ਉਹਦੇ ਨਾਲ ਵੀ ਗੱਲਬਾਤ ਕਰਾਉਂਦੇ ਹਾਂ ਆਪਾਂ। ਉਹ ਕਹਿੰਦਾ ਮੈਂ ਖੇਤੀ ਵੀ ਕਰਦਾ ਰਿਹਾ ਪਹਿਲਾਂ, ਮੈਂ ਆਪਣੇ ਖੇਤਾਂ 'ਚ ਬੱਕਰੀਆਂ ਚਾਰਦਾ ਵੀ ਰਿਹਾ।
ਦੱਸੋ ਮਾੜੀ ਜੀ ਗੱਲਬਾਤ, ਜਿਵੇਂ ਪਹਿਲਾਂ ਖੇਤੀ ਕੀਤੀ ਆ, ਆਪਦੀ ਵੀ ਕਣਕ ਚਾਰੀ ਆ, ਆਪਾਂ ਹੋਰ ਦੀ ਵੀ ਚਾਰਦੇ ਆ ਤਿੰਨ ਚਾਰ ਪਿੰਡਾਂ 'ਚ, ਉਹਦੇ ਬਾਰੇ ਦੱਸੋ ਵੀ ਇਹਦਾ ਕਿਵੇਂ ਆ ਨਤੀਜਾ ਕਣਕ ਦਾ ਜਿਹੜੀ ਆਪਾਂ ਚਾਰਦੇ ਆ।
ਇੱਧਰ ਨੂੰ ਹੋ ਜਾਓ ਜੀ। ਆ ਲਓ ਕਰੋ ਵੀਰ ਨਾਲ ਗੱਲਬਾਤ। ਦੇਖੋ ਜੀ। ਹਾਂਜੀ, ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ। ਹੋਰ ਠੀਕ ਠਾਕ ਜੀ?
ਹਾਂਜੀ ਹਾਂਜੀ। ਅੱਛਾ, ਇਹ ਦੱਸਿਓ ਤੁਸੀਂ ਵੀ ਇਹ ਜਿਹੜੀਆਂ ਬੱਕਰੀਆਂ ਆਪਾਂ ਕਣਕ 'ਚ ਚਰਾ ਰਹੇ ਹਾਂ, ਇਹਦਾ ਕੋਈ ਨੁਕਸਾਨ ਤਾਂ ਨਹੀਂ ਹੁੰਦਾ?
ਹਾਂਜੀ। ਨੁਕਸਾਨ ਤਾਂ ਇਹਦਾ ਕੋਈ ਨਹੀਂ ਹੁੰਦਾ ਜੀ।
ਹਾਂ
ਮਤਲਬ ਕਹਿਣ ਦਾ ਵੀ ਜਦ ਆਪਾਂ ਕਣਕ ਦਾ ਦੂਏ ਲੋਟ ਛੱਡਦੇ ਨਾ ਸੁੱਕੀ ਦੇ ਵਿੱਚ, ਫਿਰ ਲਾਲਾਂ ਖਿੱਚਦੀਆਂ ਨੇ ਬੱਕਰੀਆਂ ਥੱਲੇ।
ਹਾਂ ਹਾਂ।
ਹਾਂਜੀ, ਹੁਣ ਇਹਨੂੰ ਕਣਕ ਨੂੰ ਪਾਣੀ ਲੱਗਿਆ ਹੋਇਆ, ਮਤਲਬ ਹੁਣ ਕੋਈ ਚੱਕਰ ਨਹੀਂ ਪੈਂਦਾ ਹੈਗਾ।
ਅੱਛਾ, ਠੀਕ ਹੈ।
ਹਾਂ, ਜਾਣੀ ਆਪਾਂ ਨੂੰ ਐਂ ਜ਼ਰੂਰ ਲੱਗੂਗਾ ਵੀ ਬੱਕਰੀਆਂ ਬਹੁਤ ਖਾ ਗਈਆਂ।
ਹਾਂ
ਫਿਰ ਜੇ ਆਪਣਾ ਰਿਓ ਰੂ ਪੈ ਜਾਣਾ, ਫਿਰ ਇੱਕ ਲੱਖ ਫੈੜਦੀ ਹੈਗੀ।
ਹਾਂ।
ਹਾਂ ਜੀ, ਫਿਰ ਕੋਈ ਕਸਰ ਨਹੀਂ ਛੱਡਦੀ ਹੈਗੀ ਕਣਕ।
ਹੂੰ।
ਇਹ ਤਾਂ ਬਸ ਜਿੰਨਾ ਬੱਕਰੀਆਂ ਇਹ ਕਹਿੰਦੇ ਦਰਖਤ ਦਾ ਟੂਸਾ ਖਾਂਦੀ ਆ, ਟੂਸਾ ਖਾਦੇ ਤੇ ਵੀ ਜ਼ਿਆਦਾ ਫੁੱਟਦੀ ਹੈ।
ਹਾਂ ਹਾਂ, ਠੀਕ ਹੈ।
ਹਾਂ, ਵੀ ਇੰਨੀ ਗੱਲ ਬਹੁਤ ਵਧੀਆ। ਵਾਹਿਗੁਰੂ ਠੀਕ ਆ ਖਾਲਸਾ।
ਨਹੀਂ, ਉਹ ਹੋਰ ਵੀ ਦੱਸੋ ਹਜੇ, ਹੋਰ ਕਰਿਓ ਗੱਲਬਾਤ।
ਹਾਂਜੀ, ਬਾਕੀ ਬੱਕਰੀਆਂ ਬਾਰੇ ਜੀ ਜਾਣਕਾਰੀ।
ਨਹੀਂ, ਤੁਸੀਂ ਮੈਂ ਸੁਣਿਆ ਤੀ ਵੀਰ ਤੋਂ, ਕਹਿੰਦਾ ਸੀ ਵੀ ਅਸੀਂ ਪਹਿਲਾਂ ਖੇਤੀ ਕਰਦੇ ਰਹੇ।
ਹਾਂ ਜੀ ਹਾਂ, ਅਸੀਂ ਪਹਿਲਾਂ ਖੇਤੀ ਕਰਦੇ ਰਹੇ ਜੀ। ਪਹਿਲਾਂ ਅਸੀਂ ਆਪਦਾ ਦਿਹਾੜੀ 'ਤੇ ਵੀ ਖੇਤੀ ਕਰੀ ਹੈ ਜੀ ਲੈ।
ਹਾਂ ਹਾਂ।
ਹਾਂਜੀ, ਫਿਰ ਅਸੀਂ ਆਪਦਾ ਹੌਲੀ ਹੌਲੀ ਸੰਦ ਭਾਂਡਾ ਸਾਰੇ ਸਿਰਫ ਪੰਦਰਾਂ ਸੌ ਰੁਪਏ ਨਾਲ ਸੰਦ ਭਾਂਡਾ ਸਾਰਾ ਬਣਾਇਆ ਜੀ।
ਹੂੰ। ਤੁਸੀਂ ਕਿੱਥੋਂ, ਕਿਹੜੇ ਪਿੰਡੋਂ?
ਜਰਗ ਹੈ ਜੀ, ਜਰਗ ਪਿੰਡ ਆਪਣਾ।
ਜਰਗ, ਜਰਗ ਪਿੰਡ ਆ ਆਪਣਾ।
ਹਾਂ ਹਾਂ ਜੀ ਹਾਂ, ਬਹੁਤ ਵਧੀਆ
ਅੱਛਾ ਅੱਛਾ। ਤੁਸੀਂ ਇਹ ਮੈਂ ਜਦੋਂ ਪਹਿਲਾਂ ਖੇਤੀ ਕਰਦੇ, ਬੱਕਰੀਆਂ ਤੁਹਾਡੇ ਕੋਲ ਹੈਗੀਆਂ ਸੀ ਜਦ?
ਹੈਗੀਆਂ ਜੀ। ਜੀ ਰੱਖਦੇ ਰਹੇ ਬੱਕਰੀਆਂ।
ਅੱਛਾ, ਉਦੋਂ ਚਾਰਦੇ ਰਹੇ ਹੋ ਤੁਸੀਂ?
ਹਾਂ, ਚਾਰਦੇ ਹੁੰਦੇ ਸੀ ਜੀ, ਵਿੱਚ ਬੱਕਰੀਆਂ ਚਾਰਦੇ ਹੁੰਦੇ ਸੀਗੇ ਜੀ।
ਹਾਂ।
ਜਾਣੀ ਸਾਨੂੰ ਪਹਿਲਾਂ ਤੋਂ ਹੀ ਸ਼ੌਂਕ ਹੈਗਾ, ਸਾਡਾ ਬਜ਼ੁਰਗ ਵੀ ਭੇਡਾਂ ਰੱਖਦਾ ਸੀਗਾ ਜੀ।
ਆਹ ਆਹ ਪੁਰਾਣੇ ਦੇਖਿਆ, ਪੁਰਾਣੇ ਸਮੇਂ 'ਚ ਆਪਣੇ ਵੀ ਉਦੋਂ ਮਤਲਬ ਵੀ ਬੌਲਦ ਬੁਲਦ ਵੀ ਵਿੱਚ ਖੇਤਾਂ 'ਚ ਛੱਡ ਦਿੰਦੇ ਤੇ ਹੋਰ ਕਣਕ 'ਚ।
ਹਾਂਜੀ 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 ਹਾਂਜੀ। ਉਹ ਤਾਂ ਹੁਣ ਜਿਵੇਂ ਆਪਾਂ ਹੁਣ ਕਹਿੰਦੇ ਬਹਿੜੀਆਂ ਫਿਰਦੀਆਂ ਨੇ ਜੀ, ਐਂ ਖਾ ਗਿਆ, ਫਲਾਨਾ ਖਾ ਗਿਆ, ਢਿਮਕਾ ਖਾ ਗਿਆ।
ਹੂੰ।
ਜਿਹੜਾ ਮਤਲਬ ਗਿੱਲਾ ਖੇਤ ਆ, ਉਹ ਗਿੱਲੇ ਖੇਤ ਦੇ ਵਿੱਚ ਤਾਂ ਨੁਕਸਾਨ ਹੋ ਹੀ ਜਾਂਦਾ ਜੀ।
ਹਾਂ
ਜਾਣੀ ਮਤਲਬ ਜਿਵੇਂ ਹੁਣ ਆਪਣੇ ਬੱਤ ਖੇਤ ਆਇਆ, ਵਿੱਚੋਂ ਬਹਿੜੀਆਂ ਵੀ ਖਾ ਗਏ ਜਾਂ ਬੱਕਰੀਆਂ ਖਾ ਗਿਆ, ਕੋਈ ਜ਼ਿਆਦਾ ਨੁਕਸਾਨ ਨਹੀਂ ਹੈਗਾ।
ਹਾਂ।
ਜਿਵੇਂ ਹਰ ਰੋਜ਼ ਇਹ ਪਸ਼ੂ ਇੱਕ ਥਾਂ ਜਾਈ ਜਾਣਗੇ, ਫਿਰ ਤਾਂ ਨੁਕਸਾਨ ਹੈਗਾ ਹੀ ਹੈਗਾ।
ਆਹੋ, ਫੇਰ ਨੁਕਸਾਨ ਆ। ਹਜੇ ਤਾਂ ਇਹ ਮੰਨ ਲਓ ਵੀ ਥੋੜ੍ਹੇ ਦਿਨ ਦੀ ਆ, ਇਹਨੇ ਫੈੜਨਾ ਹੁਣ।
ਹਾਂਜੀ ਹਾਂ, ਫੈੜਨਾ। ਹਾਂਜੀ ਹਾਂ ਹਾਂ, ਕਿਉਂ ਤਾਕਤ ਜ਼ਰੂਰ ਪੈਣੀ ਹੋਈ ਹੈ।
ਹਾਂ, ਹੁਣ ਤਾਂ ਵੱਧ ਫੈੜੂ ਸਮਾਂ ਇਹਦੇ ਨਾਲ। ਹਾਂ ਹਾਂ।
ਤਾਕਤ ਤਾਕਤ ਤੇ ਬਗੈਰ ਤਾਂ ਫਿਰ ਤੁਹਾਨੂੰ ਪਤਾ ਹੀ ਹੈ ਵੀ ਕੇਰਾ ਜਾਂ ਆਪਾਂ ਨੇ ਪਸ਼ੂ ਛੱਡ ਲਏ, ਉੱਤੋਂ ਖਾ ਗਈਆਂ ਇਹ।
ਨਾ, ਇਹ ਆਪਣਾ ਇਹ ਖੇਤ ਹੈ, ਆਪਾਂ ਨੇ ਇਹ 'ਚ ਕਈ ਸਾਲ ਹੋ ਗਏ, ਇਹ 'ਚ ਆਪਾਂ ਡਾਈ ਯੂਰੀਆ ਨਹੀਂ ਪਾ ਰਹੇ।
ਹਾਂਜੀ, ਅੱਛਾ ਜੀ, ਉਸ ਤਰ੍ਹਾਂ ਹੀ ਕਰਦੇ ਹੋ
ਹਾਂ, ਇਹਦੇ ਵਿੱਚ ਦੂਜੀ ਖ ਦੇਸੀ ਰੂੜੀ ਵਾਲੀ ਉਹ ਖਾਦ, ਇਹ ਗੰਡੋਆ ਖਾਦ ਪਾਉਂਦੇ ਆ।
ਜੇ? ਅੱਛਾ ਅੱਛਾ ਅੱਛਾ। ਨਾ ਫਿਰ ਤੁਹਾਨੂੰ ਮਤਲਬ ਵਧੀਆ ਲਾਭ ਹੁੰਦਾ ਜੀ?
ਹਾਂ ਹਾਂ, ਵਧੀਆ ਵਧੀਆ ਪੂਰਾ ਇਹਨਾਂ।
ਅੱਛਾ, ਇਹ ਮੇਰੇ ਖਿਆਲ 'ਚ ਟੈਸਟ ਦਾ ਵੀ ਫਰਕ ਹੁੰਦਾ ਹੋਊਗਾ ਜੀ ਫਿਰ।
ਹਾਂ, ਖਾਣ ਦਾ ਤਾਂ ਟੇਸਟ ਦਾ ਬਹੁਤ ਫਰਕ ਹੈ।
ਹਾਂਜੀ ਹਾਂ ਹਾਂ, ਵਧੀਆ ਫਿਰ, ਚੰਗੀ ਗੱਲ ਆ ਜੀ।
ਹਾਂ ਹਾਂ ਹਾਂ
ਅਸੀਂ ਤਾਂ ਦੇਖੋ ਜੀ ਬੱਕਰੀਆਂ ਬੁੱਕਰੀਆਂ ਰੱਖਦੇ ਹੈਗੇ। ਪਹਿਲਾਂ ਅਸੀਂ ਸੌ ਵਿੱਘੇ ਦੀ ਖੇਤੀ ਕਰਦੇ ਰਹੇ ਜੀ।
ਹਾਂ
ਸਾਨੂੰ ਤਕਰੀਬਨ ਜਰਗ ਦੇ ਵਿੱਚ ਜ਼ਿਮੀਂਦਾਰ ਸਾਨੂੰ ਬਹੁਤ ਸਾਥ ਦਿੰਦੇ ਰਹੇ ਨੇ।
ਹਾਂ
ਆਪਣੇ ਇੱਕ ਗੁਰਦੁਆਰਾ ਸਾਹਿਬ ਦੇ ਕੋਲ ਆ, ਰਾਣਾ ਸਾਹਿਬ ਦੇ ਇੱਧਰਲੇ ਪਾਸੇ, ਪ੍ਰੀਤ ਪੰਚ ਸੰਤੋਖ ਸਿੰਘ ਦਾ ਮੁੰਡਾ ਗਾ।
ਹਾਂ, ਪ੍ਰੀਤ ਹੈ। ਹਾਂ ਹਾਂ ਹਾਂ।
ਅਸੀਂ ਜ਼ਿਆਦਾ ਜਾਣੀ ਉਹਦੇ ਨਾਲ ਤਾਂ ਅਸੀਂ ਇੱਕੋ ਹੀ ਜਗ੍ਹਾ ਤੀਹ ਸਾਲ ਉੱਥੇ ਹੀ ਜ਼ਮੀਨ ਵਾਹੀ ਹੈ ਜੀ।
ਠੀਕ ਹੈ।
ਸਾਨੂੰ ਬਹੁਤ ਵਧੀਆ ਸਹਿਯੋਗ ਮਿਲਦਾ ਰਹੇਗਾ।
ਹੂੰ
ਫਿਰ ਅਸੀਂ ਪੰਦਰਾਂ ਸੌ ਰੁਪਏ ਨਾਲ ਸਾਰਾ ਸੰਦ ਭਾਂਡਾ ਬਣਾ ਕੇ ਫਿਰ ਅਸੀਂ ਤੀਜਾ ਟਰੈਕਟਰ ਲੈ ਲਿਆ ਸੀਗਾ ਜੀ।
ਹੂੰ ਠੀਕ ਹੈ।
ਫਿਰ ਅਸੀਂ ਹੁਣ ਆਪਦਾ ਦੱਬ ਗਏ ਜੀ।
ਨਹੀਂ ਚੱਲ, ਦਬਣਾ ਤਾਂ ਕਾਹਤੇ ਆ, ਕੰਮ ਕਾਰ ਹੋਰ ਕਾਰੋਬਾਰ ਤੋਰਿਆ ਹੋਇਆ।
ਹਾਂ ਵੀ ਹੁਣ ਅਸੀਂ ਖੇਤੀ ਦਾ ਕੰਮ ਛੱਡ ਕੇ, ਮੇਰੇ ਬੱਚੇ ਨੇ ਵਧੀਆ ਕਾਰੋਬਾਰ ਕਰਦੇ ਨੇ ਜੀ, ਅਤੇ ਮੈਂ ਆਪਦਾ ਬੱਕਰੀਆਂ ਦਾ ਕੰਮ ਤੋਰ ਲਿਆ।
ਹਾਂ। ਹੂੰ ਹੂੰ।
ਮੈਸਾਂ ਮੈਂ ਵੇਚਤੀਆਂ।
ਅੱਛਾ।
ਸਮਾਨ ਦੇ ਵਿੱਚੋਂ ਮੈਂ ਆਪਦੇ ਬੜੇ ਭਰਾ ਨੂੰ ਛੱਡਤਾ, ਉਹਦਾ ਹਿੱਸਾ ਆਪਦਾ ਹਿੱਸਾ ਲੈ ਲਿਆ।
ਠੀਕ ਹੈ ਠੀਕ ਹੈ।
ਹਾਂਜੀ ਹਾਂ ਹਾਂਜੀ
ਇਹ ਗੱਲਬਾਤ ਆਪਾਂ ਵੀਰ ਜਰਗ ਵਾਲੇ ਨਾਲ ਕਰੀ ਹੈ।
ਹਾਂਜੀ
ਇਹ ਮੰਨ ਲਓ ਵੀ ਇਹ ਦੱਸਦੇ ਨੇ ਵੀ ਕਹਿੰਦੇ ਵੀ ਪਿੱਛੇ ਅਸੀਂ ਖੇਤੀਬਾੜੀ ਵੀ ਕਰੀ ਆ, ਉਹਦੇ ਵਿੱਚ ਵੀ ਇੱਦਾਂ ਅਸੀਂ ਚਾਰਦੇ ਰਹੇ ਹਾਂ। ਬਾਕੀ ਜਿਹੜੇ ਹੁਣ ਤੁਹਾਡੇ ਸਾਹਮਣੇ ਹੀ ਆ ਜਿਹੜੀ ਆਪਾਂ ਚਰਾ ਰਹੇ ਹਾਂ ਇਹਨਾਂ ਨੂੰ। ਬਾਕੀ ਵੀਰਾਂ ਨੂੰ ਕਹਿੰਦਾ ਵੀ ਵਾਢਾ ਧਰ ਕੇ ਚਰਾ।
ਹਾਂਜੀ ਹਾਂਜੀ।
ਹਾਂ, ਲਾ ਦਿਓ ਘੰਟ
ਬਸ ਇਹਨਾਂ ਨੇ ਆਟੋਮੈਟਿਕ ਆਪੇ ਘੁੰਮੀ ਜਾਣਾ ਜੀ।
ਘੰਟਾ ਸਾਰਾ ਲਾ ਦਿਓ, ਜਣੀ ਐਨ ਪੂਰਾ ਐਨ ਵਧੀਆ ਉਹ ਖਾ ਲੈਣ।
ਹਾਂ ਹਾਂ, ਜਿਉਂ ਜਿਉਂ ਅਸੀਂ ਮੂਹਰੇ ਤੁਰੀ ਜਾਵਾਂਗੇ, ਉੱਕਣੇ ਇਹਨਾਂ ਨੇ ਘੁੰਮੀ ਜਾਣਾ।
ਹੂੰ।
ਹਾਂ
ਨਹੀਂ, ਕੋਈ ਨਹੀਂ ਕੋਈ ਨਹੀਂ, ਟਿਕਮਾ ਖਾਣ ਦਿਓ ਪੂਰਾ।
ਹਾਂ।
ਇਹ ਗੱਲਬਾਤ ਆਪਾਂ ਵੀਰ ਨਾਲ ਕਰੀ ਆ। ਬਾਕੀ ਤੁਹਾਨੂੰ ਕਿੱਦਾਂ ਦਾ ਲੱਗਿਆ ਇਹ ਆਪਣਾ ਬਲੌਗ 'ਚ ਵਿੱਚ ਦੱਸਿਓ ਆਪਣਾ ਮੈਸੇਜ ਕਰਕੇ। ਬਾਕੀ ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ ਜਿਹੜਾ ਸਾਡੇ ਵੀਡੀਓ ਸ਼ੁਰੂ ਤੋਂ ਲੈ ਕੇ ਐਂਡ ਤੱਕ ਦੇਖਦੇ ਹੋ। ਬਾਕੀ ਸਾਰੇ ਦੇਸ਼ ਵਿਦੇਸ਼ ਬੈਠੇ ਵੀਰਾਂ ਦਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਦਿਖਾਉਂਦੇ ਹਾਂ ਕੁਝ ਹੋਰ। ਇਹ ਤੀ ਅੱਜ ਦੀ ਵੀਡੀਓ ਜਿਹੜੀ ਆਪਾਂ ਨੇ ਬਣਾਈ ਆ, ਇਹ ਤਕਰੀਬਨ ਇਹ ਅੱਜ ਆਪਾਂ ਆਪਣੇ ਖੇਤ ਵਿੱਚ ਬੱਕਰੀਆਂ ਛਡਾਈਆਂ ਤੀਆਂ, ਜਿਹੜੀਆਂ ਕਣਕ ਦਾ ਖੇਤ ਆ ਆਪਣਾ ਇਹ ਔਰਗੈਨਿਕ, ਇਹਦੇ ਵਿੱਚ ਬੱਕਰੀਆਂ ਛਡਵਾਈਆਂ ਤੀਆਂ ਵੀ ਬੱਕਰੀਆਂ ਚਾਰੀਆਂ ਜਾਣ। ਬਾਕੀ ਤੁਸੀਂ ਸਭ ਦੇਖ ਲਿਆ। ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ। ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਮਿਲਦੇ ਹਾਂ ਕਿਸੇ ਹੋਰ ਵੀਡੀਓ 'ਚ।